ਸਤਿ ਸ੍ਰੀ ਅਕਾਲ, Jass Tv USA ਵਿੱਚ ਤੁਹਾਡਾ ਸਵਾਗਤ ਹੈ। ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਸੂਬਾ ਸਿੰਘ ਬੁੱਚੜ, ਸਾਬਕਾ SHO, ਜੋ ਪਟਿਆਲਾ ਜੇਲ੍ਹ ਵਿੱਚ ਸਜ਼ਾ ਭੁਗਤ ਰਹੇ ਸਨ, ਬੀਤੇ ਦਿਨੀਂ ਉਸ ਦੀ ਮੌਤ ਹੋ ਗਈ ਸੀ। ਰਜਿੰਦਰਾ ਹਸਪਤਾਲ ਵਿਖੇ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ। ਪੋਸਟਮਾਰਟਮ ਦੀ ਪ੍ਰਕਿਰਿਆ ਜੱਜ ਸਾਹਿਬ ਜਸਪ੍ਰੀਤ ਸਿੰਘ ਦੀ ਦੇਖ ਰੇਖ ਹੇਠ ਸੰਪੰਨ ਕੀਤੀ ਗਈ। ਸੂਬਾ ਸਿੰਘ ਦੀ ਦੇਹ ਨੂੰ ਵਾਰਸਾਂ ਦੇ ਹਵਾਲੇ ਕੀਤਾ ਗਿਆ। ਪੋਸਟਮਾਰਟਮ ਦੀ ਸਾਰੀ ਕਾਰਵਾਈ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ। ਐਂਬੂਲੈਂਸ ਰਾਹੀਂ ਸੂਬਾ ਸਿੰਘ ਦੀ ਦੇਹ ਉਹਨਾਂ ਦੇ ਜੱਦੀ ਪਿੰਡ ਭਿੱਟੇਵੱਡ ਤਰਨਤਾਰਨ ਵਿਖੇ ਰਵਾਨਾ ਕਰ ਦਿੱਤੀ ਗਈ। ਬਾਕੀ ਜਿਹੜਾ ਉਹ ਪਰਿਵਾਰ ਸੀਗਾ ਉੱਥੇ ਸ਼ਾਮਲ, ਉਹਨਾਂ ਨੂੰ ਜਿਹੜਾ ਲਾਸ਼ ਨੂੰ ਉਹਨਾਂ ਦੇ ਹਵਾਲੇ ਕਰਕੇ ਐਂਬੂਲੈਂਸ ਦੇ ਵਿੱਚ ਰਵਾਨਾ ਕੀਤਾ ਗਿਆ।
ਸਟੇਟਮੈਂਟ ਹੋਈ ਆ CBI court ਦੇ ਵਿੱਚ, ਦੋ ਵਾਰ ਸਟੇਟਮੈਂਟ ਹੋਈ ਆ। 1000 ਦੇ ਕਰੀਬ ਇਹਨੇ ਬੰਦਾ ਮਾਰ ਦਿੱਤਾ ਹੋਵੇ ਤੇ ਅੱਜ ਮਰ ਗਿਆ ਤੇ ਕੋਈ ਕਿਸੇ ਨੂੰ ਕੋਈ ਦੁੱਖ ਨਹੀਂ ਹੈਗਾ। ਪੰਜਾਬ ਦੇ ਲੋਕ ਅੱਜ ਥੋੜ੍ਹਾ ਜਿਹਾ ਆਪਣੇ ਆਪ ਨੂੰ, ਮਨ ਨੂੰ ਸ਼ਾਂਤੀ ਭਾਲਦੇ ਵੀ ਸਾਨੂੰ ਸ਼ਾਂਤੀ ਮਿਲੀ ਆ। ਸਾਡੇ ਮਨ ਨੂੰ ਖੁਸ਼ੀ ਆ ਜੀ ਅੱਜ। ਠੱਠੀ ਖਾਰੇ ਤੋਂ ਬਾਬਾ ਚਰਨ ਸਿੰਘ ਆ, ਉਹਨਾਂ ਦਾ ਪਰਿਵਾਰ ਦੇ ਪੰਜ ਛੇ ਜੀ ਮਾਰੇ ਆ, ਐਨਕਾਊਂਟਰ ਕੀਤੇ ਆ। ਔਰ ਉਹਨਾਂ ਨੂੰ ਟਰੈਕਟਰ ਦੇ ਪਾ ਕੇ, ਇੱਕ ਟਰੈਕਟਰ ਸੱਜੇ ਪਾਸੇ, ਇੱਕ ਖੱਬੇ ਪਾਸੇ ਖਿੱਚ ਕੇ ਲੱਤਾਂ ਖਿੱਚ ਦਿੱਤੀਆਂ, ਖਤਮ ਕਰ ਦਿੱਤਾ। ਇਹ ਕੋਈ ਤਸ਼ੱਦਦ ਥੋੜ੍ਹਾ ਆ। ਪੱਤਰਕਾਰਾਂ ਤੱਕ ਵੀ ਇਹਨਾਂ ਮਾਰੇ, ਵਕੀਲ ਵੀ ਮਾਰੇ, ਜਸਵੰਤ ਸਿੰਘ ਖਾਲੜਾ ਵੀ ਮਾਰੇ। ਜਿਹੜਾ ਵੀ ਕੋਈ ਗੱਲ ਕਰਦਾ, ਸਰਕਾਰ ਉਹਨੂੰ ਖਤਮ ਕਰਦੀ ਆ। ਪਰ ਜੇ ਇਹਨਾਂ ਨੂੰ ਤਾਂ ਸਰਕਾਰ ਅਗਲੇ ਦਿਨ ਉਮਰ ਦਾ ਹਵਾਲਾ ਦੇ ਕੇ।
ਸਤਿ ਸ੍ਰੀ ਅਕਾਲ, Jass Tv USA ਵਿੱਚ ਤੁਹਾਡਾ ਸਵਾਗਤ ਹੈ। ਬੀਤੇ ਦਿਨੀਂ ਪਟਿਆਲਾ ਜੇਲ੍ਹ ਵਿੱਚ ਬੰਦ ਸਾਬਕਾ ਪੁਲਿਸ ਇੰਸਪੈਕਟਰ ਸੂਬਾ ਸਿੰਘ ਜੇਲ੍ਹ ਵਿੱਚ ਹੋਏ ਇੱਕ ਝਗੜੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਸੀ ਅਤੇ ਰਜਿੰਦਰਾ ਹਸਪਤਾਲ ਵਿਖੇ ਦਾਖਲ ਸੀ, ਜਿੱਥੇ ਉਸ ਦੀ ਮੌਤ ਹੋ ਗਈ। ਝੂਠੇ ਪੁਲਿਸ ਮੁਕਾਬਲੇ ਕਰਨ ਵਾਲਾ ਇਹ ਬੁੱਚੜ ਸਾਬਕਾ ਪੁਲਿਸ ਇੰਸਪੈਕਟਰ, ਜੋ ਆਪਣੇ ਆਪ ਨੂੰ ਸੂਬਾ ਸਰਹੰਦ ਅਖਵਾਉਂਦਾ ਸੀ, ਜੋ ਪੰਜਾਬ ਦੇ ਤਰਨਤਾਰਨ ਇਲਾਕੇ ਵਿੱਚ ਤੈਨਾਤ ਸੀ। ਇਸ ਬੁੱਚੜ ਪੁਲਿਸ ਇੰਸਪੈਕਟਰ ਸੂਬਾ ਸਰਹੰਦ ਨੇ ਤਰਨਤਾਰਨ ਇਲਾਕੇ ਵਿੱਚ ਲਗਭਗ 1000 ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਅਸਹਿ ਤਸੀਹੇ ਦੇ ਕੇ ਮਾਰ ਮੁਕਾਇਆ ਸੀ। ਸੈਂਕੜੇ ਧੀਆਂ ਭੈਣਾਂ ਦੀ ਬੇਪੱਤੀ ਕੀਤੀ।
ਜਿਸ ਵੀ ਸਿੱਖ ਨੌਜਵਾਨ ਨੂੰ ਇਹ ਪਕੜ ਲੈਂਦਾ ਸੀ, ਕਈ ਕਈ ਦਿਨ ਨੌਜਵਾਨਾਂ ਤੇ ਅਣਮਨੁੱਖੀ ਤਸ਼ੱਦਦ ਕਰਦਾ ਸੀ। ਅੰਤ ਨੂੰ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮੌਤ ਦੇ ਘਾਟ ਉਤਾਰ ਦਿੰਦਾ ਸੀ ਤੇ ਲਾਸ਼ ਨੂੰ ਨਹਿਰ ਵਿੱਚ ਸੁੱਟ ਦਿੰਦਾ ਸੀ। ਤਰਨ ਤਾਰਨ ਇਲਾਕੇ ਵਿੱਚ ਇਸ ਬੁੱਚੜ ਇੰਸਪੈਕਟਰ ਨੇ ਝੂਠੇ ਪੁਲਿਸ ਮੁਕਾਬਲਿਆਂ ਦੀ ਐਸੀ ਹਨੇਰੀ ਲਿਆਂਦੀ। ਦੱਸਦੇ ਹਨ ਕਿ ਤਰਨ ਤਾਰਨ ਇਲਾਕੇ ਵਿੱਚ 5 ਸਾਲ ਕਿਸੇ ਨੌਜਵਾਨ ਦੀ ਜੰਝ ਨਹੀਂ ਚੜ੍ਹੀ। ਇੱਥੋਂ ਤੱਕ ਕਿ ਇਸ ਬੁੱਚੜ ਨੇ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਨਹੀਂ ਬਖਸ਼ਿਆ। ਦੱਸਿਆ ਜਾਂਦਾ ਹੈ ਕਿ ਪਿੰਡ ਠੱਠੀ ਖਾਰੇ ਤੋਂ ਬਾਬਾ ਚਰਨ ਸਿੰਘ ਦੇ ਪਰਿਵਾਰ ਦੇ ਪੰਜ ਜੀਅ ਇਸ ਬੁੱਚੜ ਨੇ ਮਾਰ ਦਿੱਤੇ ਸਨ। ਇਸ ਨੇ ਪੱਤਰਕਾਰ ਵੀ ਨਹੀਂ ਬਖਸ਼ੇ। ਇਹ ਬੁੱਚੜ ਇੰਨਾ ਜ਼ਾਲਮ ਸੀ ਕਿ ਜੇਕਰ ਦਿਨ ਵਿੱਚ ਪੰਜ ਨੌਜਵਾਨ ਫੜੇ ਜਾਣ ਤਾਂ ਸ਼ਾਮ ਤੱਕ ਪੰਜਾਂ ਨੂੰ ਮੁਕਾ ਦਿੰਦਾ ਸੀ। ਪੰਜਾਬ ਵਿੱਚ ਸਭ ਤੋਂ ਵੱਧ ਸਿੱਖ ਨੌਜਵਾਨ ਇਸ ਬੁੱਚੜ ਨੇ ਹੀ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਹਨ। ਇਹ ਜ਼ਾਲਮ ਸੂਬਾ SSP Ajit Singh Sandhu ਦੀ ਜੁੰਡਲੀ ਦਾ ਸੀਗਾ। ਅਜੀਤ ਸਿੰਘ ਸੰਧੂ KPS Gill ਦਾ ਸਾਥੀ ਸੀ। ਅਜੀਤ ਸਿੰਘ ਸੰਧੂ ਬਾਅਦ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਦੇ ਘੇਰੇ ਵਿੱਚ ਆ ਗਿਆ ਸੀ ਤੇ ਆਤਮ ਹੱਤਿਆ ਕਰ ਗਿਆ ਸੀ। ਜਿੱਥੇ ਸੂਬੇ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ, ਉੱਥੇ ਸਿੱਖ ਨੌਜਵਾਨਾਂ ਨੂੰ ਫੜ ਫੜ ਕੇ ਉਹਨਾਂ ਦੇ ਵਾਰਸਾਂ ਤੋਂ ਕਰੋੜਾਂ ਰੁਪਏ ਵੀ ਇਕੱਠੇ ਕੀਤੇ। ਇਸ ਬੁੱਚੜ ਨੂੰ ਕਈ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸਾਂ ਵਿੱਚ ਵੱਖ-ਵੱਖ ਅਦਾਲਤਾਂ ਰਾਹੀਂ ਸਜ਼ਾ ਸੁਣਾਈ ਗਈ ਹੈ। ਇਹ ਵੀ ਪਤਾ ਚੱਲਿਆ ਹੈ ਕਿ ਸੂਬੇ ਦੇ ਘਰ ਵਾਲਿਆਂ ਨੇ ਸੂਬੇ ਦੀ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਪੁਲਿਸ ਹੀ ਹੁਣ ਇਸ ਦੀ ਸੰਸਕਾਰ ਅਤੇ ਹੋਰ ਕਿਰਿਆ ਕਰਮ ਕਰੇਗੀ। ਸੂਬੇ ਦਾ ਸੰਸਕਾਰ ਨਹੀਂ, ਸਗੋਂ ਦਫਨਾਇਆ ਜਾਵੇ। ਹੁਣ ਇਹ ਜਾਣਕਾਰੀ ਆਈ ਹੈ ਕਿ ਸੂਬੇ ਦੇ ਪਿੰਡ ਭਿੱਟੇ ਵੱਟ ਦੇ ਗੁਰੂ ਘਰ ਦੇ ਗ੍ਰੰਥੀ ਨੇ ਗੁਰਦੁਆਰੇ ਵਿੱਚ ਸੂਬੇ ਦਾ ਭੋਗ ਪਾਉਣ ਅਤੇ ਅਰਦਾਸ ਕਰਨ ਤੋਂ ਇਨਕਾਰ ਕਰ ਦਿੱਤਾ ਹੈ।